ਹਾਂ ਹਾਂ ਬਿਲਕੁਲ।
ਜਿੰਦਾਬਾਦ, ਜਿੰਦਾਬਾਦ।
ਕਿਸ ਤਰ੍ਹਾਂ ਦੇਖਦੇ ਹੋ ਇਸ ਵਾਰ ਜਿਹੜੀ ਟਿਕਟ ਤੁਹਾਨੂੰ ਮਿਲੀ ਆ? ਪਹਿਲਾਂ ਪ੍ਰਧਾਨ ਜੀ ਵੀ ਰਹੇ ਆ ਇਸ ਵਾਰਡ ਚੋਂ, ਕੀ ਕਹਿਣਾ ਚਾਹੁੰਦੇ ਹੋ?
बस यही कहना चाहते हैं कि आने वाले टाइम के लिए उसी उम्मीदवार को चुनें जो काम करवाते हैं। तो करण और मुझे सपोर्ट दें अपना और हमें इस लायक बनाए कि हम और मेहनत करके आप सबको सेवा प्रदान कर सकें कांग्रेस पार्टी से।
ਕਿਸ ਤਰ੍ਹਾਂ ਰੋਡ ਮੈਪ ਤਿਆਰ ਕੀਤਾ ਜੇ ਜਿੱਤ ਕੇ ਆਉਂਦੇ ਹੋ, ਕਿਸ ਤਰ੍ਹਾਂ ਦੇ ਜਿਹੜੇ ਕੰਮ ਕੀਤੇ ਜਾਣਗੇ ਇਸ ਵਾਰਡ?
सारे काम किए जाएंगे, सपोर्ट करेंगे हम, जो हो सकेगा हम सारी आपको फैसिलिटीज़ देंगे, एरिया की डेवलपमेंट करेंगे, हर चीज़ अवेलेबल करवाएंगे।
ਹਾਂਜੀ।
ਮਹਿਲਾ ਕਾਂਗਰਸ ਦੀ ਮੈਂ ਪ੍ਰਧਾਨ ਆ ਤੇ ਸਾਡੇ ਬਹੁਤ ਵਧੀਆ ਹੈ, ਕਰਨ ਜਿੱਤੂਗਾ, ਅਸੀਂ ਇਹਨੂੰ ਜਿਤਾਵਾਂਗੇ। ਸੱਤ ਨੰਬਰ ਦੇ ਅਸੀਂ ਨਿਵਾਸੀ ਆ, ਬਹੁਤ ਜ਼ਿਆਦਾ ਇਹਨੂੰ ਲੀਡ ਨਾਲ ਜਿਤਾਵਾਂਗੇ। ਵਧੀਆ, ਧੰਨਵਾਦ।
ਜੀ ਪ੍ਰਧਾਨ ਜੀ, ਜਿਹੜੀ ਇਹ ਟਿਕਟ ਕਿੰਨਵੀਂ ਵਾਰ ਮਿਲੀ ਆ ਤੁਹਾਡੇ ਪਰਿਵਾਰ ਨੂੰ?
ਟਿਕਟ ਵਾਰ ਨੂੰ ਸਾਨੂੰ ਛੇਵੀਂ ਸੱਤਵੀਂ ਵਾਰ ਮਿਲੀ ਹੈ ਜੀ। ਮੈਨੂੰ ਸਾਰੇ ਪਬਲਿਕ ਦਾ ਸਹਿਯੋਗ ਚਾਹੀਦਾ, ਮੈਨੂੰ ਹੋਰ ਕੁਝ ਨਹੀਂ ਚਾਹੀਦਾ ਜੀ। ਮੈਂ ਤਾਂ ਇੰਨਾ ਕਹਿਣਾ ਚਾਹੁੰਦਾ।
ਹਰ ਵਾਰ ਜਿਹੜੀ ਇਹ ਸੀਟ ਜਿੱਤਦੇ ਹੋ ਤੁਸੀਂ ਇੱਥੋਂ, ਰਿਕਾਰਡ ਵੀ
ਲੋਕਾਂ ਦੇ ਸਹਿ- ਲੋਕਾਂ ਦੇ ਸਹਿਯੋਗ ਨਾਲ, ਉਹ ਲੋਕਾਂ ਦਾ ਸਹਿਯੋਗ ਚਾਹੀਦਾ, ਬਹੁਤ ਵੱਡੀ ਚੀਜ਼ ਹੈ ਇਸ ਚੀਜ਼ ਦੀ। ਲੋਕਾਂ ਦਾ ਸਹਿਯੋਗ ਬਹੁਤ ਜ਼ਰੂਰੀ ਹੈ। ਜੇ ਕੰਮ ਕਰਾਂਗੇ ਤਾਂ ਵੋਟ ਪਊਗੀ, ਨਹੀਂ ਕੰਮ ਕਰਾਂਗੇ ਤਾਂ ਵੋਟ ਨਹੀਂ ਪਊਗੀ।
ਨਗਰ ਕੌਂਸਲ ਦੀ ਪ੍ਰਧਾਨਗੀ ਦੀ ਵੀ ਤੁਹਾਨੂੰ ਜਿਹੜਾ ਮਿਲੀ ਸੀਗੀ ਤੇ ਹਾਂ, ਤੇ ਹੁਣ ਕਿਸ ਤਰ੍ਹਾਂ ਦੇਖਦੇ ਹੋ, ਇੱਕ ਪਾਸੇ ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਆ, ਕੰਪੀਟੀਸ਼ਨ ਕਿਹਦੇ ਨਾਲ ਮੰਨਦੇ ਹੋ?
ਤਿੰਨ ਤਿੰਨ ਵਾਰੀ ਮਿਲੀ ਹੈ ਜੀ। ਕੰਪੀਟੀਸ਼ਨ ਤਾਂ ਆਮ ਆਦਮੀ ਪਾਰਟੀ ਨਾਲ ਹੀ ਹੈ ਸਾਡਾ, ਹੋਰ ਕਿਸੇ ਨਾਲ ਹੈ ਹੀ ਨਹੀਂਗਾ ਜੀ।
ਜੀ, ਤੇ ਕਿਸ ਤਰ੍ਹਾਂ ਦਾ ਜਿਹੜਾ ਰੋਡ ਮੈਪ ਬਣਾਇਆ ਤੁਸੀਂ, ਕਿਸ ਤਰ੍ਹਾਂ ਦੇ ਮੁੱਦਿਆਂ ਨੂੰ ਲੈ ਕੇ, ਵਿਕਾਸ ਦੇ ਮੁੱਦੇ ਆ ਜਾਂ ਹੋਰ?
ਵਿਕਾਸ ਦੇ ਮੁੱਦਿਆਂ ਨੂੰ ਲੈ ਕੇ ਇਸ ਤਰ੍ਹਾਂ ਕਰਦੇ ਹਾਂ, ਜਦ ਤੱਕ ਸਾਨੂੰ ਕੰਮ ਚਾਹੀਦਾ ਤਾਂ ਕਿ ਚੰਮ ਚਾਹੀਦਾ ਵਾ।
ਕਿਸ ਤਰ੍ਹਾਂ ਦੀ ਸਪੋਰਟ ਆ ਜੀ ਇਸ ਸਮੇਂ?
ਸਪੋਰਟ ਸਾਨੂੰ ਕਾਂਗਰਸ ਪਾਰਟੀ ਦੀ ਪੂਰੀ ਫੁੱਲ ਆ ਜੀ।
ਜੀ, ਅੱਜ ਦਫ਼ਤਰ ਦੀ ਓਪਨਿੰਗ ਹੋਈ ਆ ਕਾਂਗਰਸ ਪਾਰਟੀ ਦੀ।
ਬਹੁਤ ਚੜ੍ਹਦੀ ਕਲਾ ਹੋਊਗੀ ਜੀ। ਪ੍ਰਧਾਨ ਜੀ ਬਹੁਤ ਪ- ਸੁਲਝੇ ਨੇਤਾ ਨੇ, ਇਹਨਾਂ ਦੇ ਬਹੁਤ ਆਪਣੇ ਸਾਹਨੇਵਾਲ 'ਚ ਕੰਮ ਕੀਤੇ ਨੇ, ਸਾਰਿਆਂ ਦੇ ਦੁੱਖ ਸੁੱਖ ਸਾਂਝੀ ਨੇ, ਇਹ ਸਾਰਿਆਂ ਨਾਲੋਂ ਵ- ਵੱਡੀ ਲੀਡ ਲੈ ਕੇ ਜਿੱਤਣਗੇ।
ਅੱਜ ਦਾ ਦੇਖੋ ਤੁਸੀਂ ਉਦਘਾਟਨ ਕੀਤਾ ਜੀ, ਬਹੁਤ ਬਹੁਤ ਇਹਨਾਂ ਨੂੰ ਮੁਬਾਰਕਾਂ ਨੇ, ਕਿਉਂਕਿ ਜਿੰਨਾ ਤੁਸੀਂ ਗੈਦਰਿੰਗ ਦੇਖੀ ਹੋਊਗੀ ਕਿ ਇਹਨਾਂ ਦੇ ਸਪੋਰਟਰ ਬਹੁਤ ਜ਼ਿਆਦਾ ਨੇ, ਕਿਉਂਕਿ ਇਹਨਾਂ ਨੇ ਸ਼ੁਰੂ ਤੋਂ ਲੈ ਕੇ ਤਿੰਨ ਸਾਲ, ਮਤਲਬ ਤਿੰਨ ਵਾਰੀ ਇਹ ਪ੍ਰਧਾਨ ਬਣੇ ਰਹੇ ਤੇ ਇਹਨੇ ਸੇਵਾ ਲੋਕਾਂ ਦੀ ਬਹੁਤ ਕੀਤੀ ਹੈ। ਜਦ ਇੱਕ ਇਨਸਾਨ ਲੋਕਾਂ ਦੀ ਸੇਵਾ ਕਰਦਾ ਤੇ ਕੁਦਰਤੀ ਗੱਲ ਹੈ ਕਿ ਪਬਲਿਕ ਉਹਨਾਂ ਦੇ ਨਾਲ ਹਮੇਸ਼ਾ ਸਹਿਯੋਗ ਦਿੰਦੀ ਰਹੇਗੀ। ਔਰ ਅਸੀਂ ਆਸ ਕਰਦੇ ਹਾਂ ਕਿ ਕਾਂਗਰਸ ਪਾਰਟੀ ਜਿਵੇਂ ਮਜ਼ਬੂਤੀ ਨਾਲ ਸ਼ੁਰੂ ਤੋਂ ਲੈ ਕੇ ਅੱਜ ਤੱਕ ਲੜ ਰਹੀ ਹੈ, ਉਵੇਂ ਕਾਮਯਾਬ ਹੋਵੇ। ਔਰ ਇਹਨਾਂ ਨੂੰ ਮਤਲਬ ਨੇ ਕਿ ਅਸੀਂ ਪਹਿਲਾਂ ਹੀ ਵਧਾਈਆਂ ਦੇ ਦਿੰਦੇ ਹਾਂ ਕਿ ਇਹਨਾਂ ਦੀ ਕਿਹੜੀ ਸੀਟ ਹੈ ਜਿੱਤ ਜਾਏਗੀ। ਅਮ੍ਰਿਤਾ ਅਨੇਜਾ ਬਹੁਤ ਵ- ਵੱਡੀ ਲੀਡ ਨਾਲ ਕਾਮਯਾਬ ਹੋਏਗੀ, ਇਹ ਸਾਡੀ ਆਸ ਹੈ, ਇਹੀ ਸਾਡਾ ਅਰਦਾਸ ਹੈ।
ਲੱਗਦਾ ਤੁਹਾਨੂੰ ਵਾਰਡ ਦੇ ਵਿੱਚ ਕੋਈ ਸਮੱਸਿਆਵਾਂ ਨੇ ਵੀ ਜਿਨ੍ਹਾਂ ਦਾ ਤੁਸੀਂ ਹੱਲ ਕਰਾਉਣ ਦਾ ਕਹਿੰਦੇ ਹੋ ਵੀ ਪਹਿਲ ਦੇ ਆਧਾਰ ਤੇ ਕਰਾਵਾਂਗੇ? ਪਹਿਲਾਂ
ਸਮੱਸਿਆਵਾਂ ਤਾਂ ਮੈਂ ਮੈਂ ਸੇਵਾ ਹੱਲ ਕਰ ਚੁੱਕਿਆ, ਜਿਹੜਾ ਕੁਝ ਹੱਲ ਆ ਤੇ ਜਿਹੜਾ ਕੋਈ ਰਹਿੰਦਾ ਤਾਂ ਮੈਂ ਹੱਲ ਕਰੂੰਗਾ ਇਸ ਚੀਜ਼ ਦਾ ਮੈਂ ਪਹਿਲ ਦੇ ਆਧਾਰ ਤੇ।
ਪਹਿਲਾਂ ਵੀ ਕਰਦੇ ਰਹੇ ਹੋ ਲੰਮਾ ਮਤਲਬ ਲੱਗਦੀ ਹੈ ਕੋਈ ਸਮੱਸਿਆ ਤੁਹਾਨੂੰ?
ਪਹਿਲਾਂ ਵੀ ਕਰਦਾ ਤੇ ਹੁਣ ਵੀ ਕਰੂੰਗਾ। ਕੋਈ ਸਮੱਸਿਆ ਜਿਹੜੀ ਵੀ ਆਊਗੀ ਜੀ, ਮੈਂ ਹੱਲ ਕਰੂੰਗਾ ਜੀ ਉਸ ਚੀਜ਼ ਦਾ।
ਆਉਣ ਵਾਲਾ ਸਿਨੈਰੀਓ ਕਿਦਾਂ ਦਾ ਲੱਗਦਾ ਕਾਂਗਰਸ ਪਾਰਟੀ ਦਾ ਪੰਜਾਬ ਦੇ ਅੰਦਰ ਇਹਨਾਂ ਚੋਣਾਂ ਤੋਂ ਬਾਅਦ?
ਇਹ ਵਨ ਜੀ।
A one mean?
ਇਹ ਵਨ ਇੱਕ ਨੰਬਰ ਜੀ।
ਇੱਕ ਨੰਬਰ ਤੇ ਆਏਗੀ ਕਾਂਗਰਸ ਪਾਰਟੀ।
ਪਿਛਲੀ ਵਾਰ ਜੀ ਲੋਕ ਸਭਾ ਚੋਣਾਂ ਦੇ ਵਿੱਚ ਕਿਸ ਤਰ੍ਹਾਂ ਦੀ ਲੀਡ ਰਹੀ ਸੀ ਕਾਂਗਰਸ ਪਾਰਟੀ?
ਲੀਡ ਪਾਰਟੀ ਸਾਡੀ ਸੱਤ ਵੋਟ- ਸੱਤ ਸੀਟਾਂ ਆਈਆਂ ਜੀ।
ਜੀ।
ਤੇ ਦੋ- ਦੋ- ਦੋ ਸੀਟਾਂ ਤਿੰਨ ਤਿੰਨ ਮਿਲੀਆਂ ਨੂੰ ਆਪ ਆਪ ਵਾਲਿਆਂ ਨੂੰ ਜੀ।
ਲੱਗਦਾ ਕਿ ਇਸ ਵਾਰ ਬਹੁਮਤ ਆਊਗਾ ਫੇਰ ਇੱਕ ਵਾਰ ਜਿਹੜਾ ਪ੍ਰਧਾਨ
ਪ- ਪ੍ਰਧਾਨ ਕਾਂਗਰਸ ਦਾ ਬਣੂਗਾ, ਬਿਲਕੁਲ ਉਹ ਬਣੂਗਾ ਜੀ, ਇਸ 'ਚ ਦੋ ਰਾਏ ਨਹੀਂ ਹੈ ਜੀ।